ਹਾਂਜੀ, ਤੇ ਔਲੇ ਮੇਰੇ ਤੋਂ ਹੋਰ ਵੀ ਹੈਗੇ ਨੇ ਤੇ ਇੱਕ ਰੈਸਪੀ ਜਿਹੜੀ ਮੈਂ ਹੋਰ ਇਹਨਾਂ ਤੋਂ ਬਣਾਵਾਂਗੀ ਔਲਿਆਂ ਤੋਂ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂਗੀ ਡਿਟੇਲ 'ਚ ਕਿ ਇਹ ਔਲਿਆਂ ਦੇ ਫਾਇਦੇ ਕੀ ਨੇ, ਠੀਕ ਹੈ। ਏਅਰ ਫਰਾਇਰ 'ਚ ਇਹਨੂੰ ਤੁਸੀਂ ਪਤਲਾ ਕਰਕੇ ਇੱਦਾਂ, ਮਤਲਬ ਪਤਲਾ ਕਰਕੇ ਇਹਦਾ ਸਪਰੈਡ ਖਿਲਾਰ ਕੇ ਫਿਰ ਜਿਹੜਾ ਉਹ ਸੁਕਾਉਣਾ ਹੈ। ਮਤਲਬ ਕਿ ਔਲੇ ਦੀ ਗੱਲ ਕਰੀਏ ਤਾਂ ਔਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ। ਮਤਲਬ ਕਿ ਇੱਕ ਤਾਂ ਸਾਡੀ ਜਿਹੜੀ ਆ ਔਲਾ ਜਿਹੜਾ ਆ ਸਾਡੇ ਵਾਲਾਂ ਵਾਸਤੇ ਬਹੁਤ ਵਧੀਆ ਆ। ਇਹ ਨਹੀਂ ਕਿ ਅੱਜ ਖਾਓਗੇ ਤੇ ਕੱਲ੍ਹ ਅਸਰ ਹੋ ਜਾਊਗਾ, ਬਟ ਤੇ ਤੁਸੀਂ ਮਤਲਬ ਕਿ ਇਹਨੂੰ ਲਗਾਤਾਰ ਇਹਨੂੰ ਕਿਸੇ ਨਾ ਕਿਸੇ ਤਰੀਕੇ ਜਾਂ ਜੂਸ ਬਣਾ ਕੇ, ਮੈਂ ਜੂਸ ਦੇ ਵਿੱਚ ਵੀ ਪਾਉਂਦੀ ਹਾਂ, ਬਟ ਮੈਂ ਪੂਰਾ ਜਿਹੜਾ ਇੱਕ ਔਲਾ ਜਿਹੜਾ ਨਹੀਂ ਪਾਉਂਦੀ। ਜਿੱਦਾਂ ਤੁਸੀਂ ਜੇ ਸਟਾਰਟ ਕਰਨਾ ਆ ਤੇ ਪੂਰਾ ਇੱਕ ਜਿਹੜਾ ਔਲਾ ਜਿਹੜਾ ਉਹ ਡੇਲੀ, ਜੇ ਮਤਲਬ ਇੱਕ ਗਲਾਸ ਤੁਸੀਂ ਜੂਸ ਬਣਾ ਰਹੇ ਹੋ ਤੇ ਇੱਕ ਔਲਾ ਤੁਸੀਂ ਸਟਾਰਟਿੰਗ ਵਿੱਚ ਨਾ ਪਾਇਓ। ਮੈਂ ਤੁਹਾਨੂੰ ਦੱਸਦੀ ਇਹਦਾ ਐਕਸਪੀਰੀਅੰਸ, ਆਪਣਾ ਐਕਸਪੀਰੀਅੰਸ। ਤੁਸੀਂ ਇਹਨੂੰ ਥੋੜ੍ਹਾ ਜਿਹਾ ਹੀ ਪਾਇਓ, ਅੱਧਾ ਕੱਟ ਕੇ ਤੁਸੀਂ ਪਾ ਲਿਓ ਅਤੇ ਅੱਧਾ ਫਿਰ ਤੁਸੀਂ ਫਰਿੱਜ ਦੇ ਵਿੱਚ ਕਿਸੇ ਕੰਟੇਨਰ 'ਚ ਹੈ ਨਾ ਰੱਖ ਲਿਓ, ਬਟ ਅੱਧਾ ਪਾਇਓ। ਜੇ ਮੰਨ ਲਓ ਤੁਸੀਂ ਪੂਰਾ ਪਾਓਗੇ ਤੇ ਤੁਸੀਂ ਜੇ ਮਤਲਬ ਕਿ weight loss ਕਰਨਾ ਹੈ ਤਾਂ ਤੁਹਾਡੇ ਵਾਸਤੇ ਬਹੁਤ ਵਧੀਆ ਆ ਕਿ ਇਹ ਤੁਸੀਂ ਇੱਕ ਗਲਾਸ ਜੂਸ ਪਾ ਕੇ, ਜਿੱਦਾਂ ਔਰੰਜ ਪਾ ਲਏ, ਚੁਕੰਦਰ, ਬੀਟਰੂਟ ਪਾ ਲਈ, ਚੁਕੰਦਰ ਪਾ ਲਈ, ਅਤੇ ਇਹ ਤੁਸੀਂ ਇੱਕ ਔਲਾ ਪਾ ਲਿਆ ਜੂਸ ਦੇ ਵਿੱਚ ਆਪਣੇ ਵਿੱਚ, ਹੋਰ ਖੰਡ ਵਗੈਰਾ ਕੋਈ ਨਹੀਂ ਪਾਉਣੀ, ਕਾਲਾ ਨਮਕ ਪਾਉਣਾ ਹੈ। ਅਤੇ ਤੁਹਾਨੂੰ ਜਿਹੜੀ ਆ ਤੁਸੀਂ ਮੰਨ ਲਓਗੇ ਕਿ ਤੁਸੀਂ ਤੁਹਾਨੂੰ ਸਾਰਾ ਦਿਨ ਭੁੱਖ ਜਿਹੜੀ ਉਹ ਨਹੀਂ ਲੱਗਣੀ, ਅਤੇ ਮਤਲਬ ਰੋਟੀ ਤਾਂ ਫਿਰ ਵੀ ਖਾਣੀ ਜ਼ਰੂਰੀ ਹੈ, ਭੁੱਖ ਨਹੀਂ ਲੱਗਣੀ। ਅਤੇ ਇਹਦਾ ਇਹ ਹੈ ਕਿ ਤੁਹਾਡਾ ਮਤਲਬ ਕਿ ਇਹਦੇ ਨਾਲ weight loss ਬਹੁਤ ਵਧੀਆ ਤਰੀਕੇ ਨਾਲ ਹੋ ਸਕਦਾ ਹੈ। ਇਹ ਨਹੀਂ ਕਿ ਰੋਟੀ ਛੱਡੋ, ਬਟ ਮੈਂ ਕਹਿੰਦੀ ਕਿ ਥੋੜ੍ਹਾ ਤੁਸੀਂ ਔਲਾ ਜਿਹੜਾ, ਅੱਧਾ ਔਲਾ ਜਿਹੜਾ ਜੂਸ ਵਿੱਚ ਪਾ ਕੇ ਪੀ ਲਓ ਅਤੇ ਜਿਹੜੀ ਆ ਖਾਣਾ ਜਿਹੜਾ ਸਵੇਰੇ ਸ਼ਾਮੀ ਜਿਹੜਾ ਦੋ ਟਾਈਮ 'ਤੇ ਆਪਾਂ ਹੈ ਨਾ ਰੋਟੀ ਖਾਂਦੇ ਹਾਂ, ਕਈ ਤਿੰਨ ਟਾਈਮ ਖਾਂਦੇ ਆ, ਚਲੋ ਉਹਨਾਂ ਦੀ ਆਪਣੀ ਇੱਛਾ ਆ। ਇੱਕ ਤਾਂ ਤੁਹਾਡੇ ਮਤਲਬ ਕਿ weight loss ਵਾਸਤੇ ਬਹੁਤ ਵਧੀਆ ਆ। ਤੁਸੀਂ ਇਹਨੂੰ ਡੇਲੀ ਜਿਹੜਾ ਆ ਤੁਸੀਂ ਬਾਰਾਂ ਮਹੀਨੇ ਔਲੇ ਜਿਹੜੇ ਮਿਲਦੇ ਰਹਿੰਦੇ ਨੇ, ਥੋੜ੍ਹੇ ਜਿਹੇ ਮਹਿੰਗੇ ਜ਼ਰੂਰ ਹੋ ਜਾਂਦੇ ਪਰ ਮਿਲਦੇ ਜ਼ਰੂਰ ਰਹਿੰਦੇ ਨੇ। ਅਤੇ ਇਹਨੂੰ ਮਤਲਬ ਕਿ ਡੇਲੀ ਯੂਜ਼ ਕਰੋ, ਜਾਂ ਤੁਸੀਂ ਜੇ ਤੁਸੀਂ ਜੂਸ ਨਹੀਂ ਪੀ ਸਕਦੇ ਤਾਂ ਤੁਸੀਂ ਅਚਾਰ ਬਣਾ ਲਓ। ਜਿਹੜਾ ਮੈਂ ਅਚਾਰ ਮੈਂ ਅੱਜ ਬਣਾਉਣ ਲੱਗੀ ਬਹੁਤ ਵਧੀਆ ਆ, ਸ਼ਾਇਦ ਹੀ ਕਿਸੇ ਨੇ ਇਹ ਤੁਸੀਂ ਪਹਿਲਾਂ ਰੈਸਪੀ ਜਿਹੜੀ ਹੈ ਦੇਖੀ ਹੋਵੇ। ਅਤੇ ਇੱਕ ਵਾਰੀ ਇਹ ਵਾਲਾ ਅਚਾਰ ਬਣਾਓਗੇ ਤਾਂ ਤੁਹਾਡੇ ਬੱਚੇ ਵੀ ਜਿਹੜਾ ਇਹ ਵਾਲਾ ਲਾਈਕ ਕਰਨਗੇ, ਉਹ ਵੀ ਖਾਣਗੇ। ਮਤਲਬ ਕਿ ਇਸ ਤਰੀਕੇ ਨਾਲ ਅਸੀਂ ਬਣਾਵਾਂਗੇ, ਕਿਉਂਕਿ ਮੈਂ ਏਅਰ ਫਰਾਇਰ ਵਿੱਚ ਉਹਨੂੰ ਕਰ ਲਿਆ ਆ, ਸੁਕਾ ਲਿਆ, ਥੋੜ੍ਹਾ ਜਿਹਾ ਡਰਾਈ ਕਰਨਾ ਹੈ। ਤੁਸੀਂ ਧੁੱਪ ਦੇ ਵਿੱਚ ਜਿਹੜਾ ਇਹਨੂੰ ਮਤਲਬ ਕਿ ਸੁਕਾ ਸਕਦੇ ਜੀ, ਧੁੱਪ ਥੋੜ੍ਹੀ ਜਿਹੀ ਤੁਸੀਂ ਲਵਾ ਲਿਓ ਧੁੱਪ, ਠੀਕ ਹੈ। ਬਾਕੀ ਹੈ ਨਾ ਤੁਹਾਨੂੰ ਮੈਂ ਦੱਸ ਦਿੱਤਾ ਕਿ weight loss ਵਾਸਤੇ ਬਹੁਤ ਵਧੀਆ ਆ ਅਤੇ ਪਲੱਸ ਸਾਡੇ ਵਾਲਾਂ ਵਾਸਤੇ ਵੀ ਬਹੁਤ ਵਧੀਆ ਆ ਅਤੇ ਇੱਕ ਸਕਿਨ ਵਾਸਤੇ ਸਾਡੇ ਵਾਸਤੇ ਬਹੁਤ ਵਧੀਆ ਆ, ਕਿਉਂਕਿ ਜਿਨ੍ਹਾਂ ਦੀ ਸਕਿਨ ਜਿਹੜੀ ਆ ਥੋੜ੍ਹੀ ਜਿਹੀ ਲੂਜ਼ ਹੋ ਜਾਂਦੀ ਆ, ਕੋਲੇਜਨ ਜਿਹੜਾ ਉਹ ਘੱਟ ਜਾਂਦਾ ਆ, ਅਤੇ ਇਹਦੇ ਵਿੱਚ ਮਤਲਬ ਕਿ ਬਹੁਤ ਜ਼ਿਆਦਾ ਵਿਟਾਮਿਨ ਸੀ ਹੁੰਦਾ ਆ। ਜੇ ਤੁਸੀਂ ਦਸ ਸੰਤਰੇ ਖਾਣ ਮਤਲਬ ਕਿ ਖਾਣ 'ਤੇ ਇੱਕ ਔਲਾ ਖਾ ਲਓਗੇ ਨਾ, ਦੋਵੇਂ ਬਰਾਬਰ ਨੇ, ਬਟ ਦਸ ਸੰਤਰੇ ਜਿਹੜੇ ਉਹ ਖਾਧੇ ਨਹੀਂ ਜਾਂਦੇ ਇੱਕ ਦਿਨ 'ਚ। ਅਤੇ ਇੰਨਾ ਜਿਹੜਾ ਇਹਦੇ ਵਿੱਚ ਪਾਵਰਫੁੱਲ ਹੈ ਵਿਟਾਮਿਨ ਸੀ, ਇੱਕ superfood ਇਹਨੂੰ ਜਿਹੜੀ ਆ ਆਯੁਰਵੈਦਿਕ ਜਿਹੜੀ ਆ ਮੰਨਦੀ ਆ। ਤੁਸੀਂ ਇਹ ਨਾ ਕਿਹੋ ਕਿ ਤੁਸੀਂ ਮੈਂ ਆਯੁਰਵੈਦਿਕ ਕੀਤਾ, ਮੈਂ ਆਯੁਰਵੈਦਿਕ ਕੀਤਾ ਨਹੀਂ, ਬਟ ਮੈਂ ਸਰਚ ਜ਼ਰੂਰ ਕੀਤੀ ਹੈ ਇਹਦੇ 'ਤੇ ਕਿ ਇਹ ਕਿੰਨਾ superfood ਹੈ, ਬਹੁਤ ਜ਼ਿਆਦਾ superfood ਹੈ। ਅਤੇ ਦੂਜੀ ਇਹ ਹੈ ਕਿ ਜੇ ਮਤਲਬ ਕਿ ਕਿਸੇ ਦੀ ਇਮਿਊਨਿਟੀ ਜਿਹੜੀ ਆ ਉਹ ਵੀਕ ਹੈ, ਕਿਸੇ ਨੂੰ ਖਾਧਾ ਪੀਤਾ ਜਿਹੜਾ ਉਹ ਨਹੀਂ ਪਚਦਾ, ਅਤੇ ਉਹ ਵੀ ਥੋੜ੍ਹਾ ਥੋੜ੍ਹਾ ਆਮਲਾ ਜ਼ਰੂਰ ਖਾਣਾ ਸਟਾਰਟ ਕਰ ਦੇ, ਉਹਨੂੰ ਵੀ ਮਤਲਬ ਕਿ ਵਧੀਆ ਜਿਹੜੀ ਆ ਖਾਧਾ ਪੀਤਾ ਜਿਹੜਾ ਉਹ ਪਚਣ ਲੱਗ ਜਾਏਗਾ। ਔਰ ਸੈਕਿੰਡ ਵਨ ਜਿਹੜੀ ਜੇ ਕਿਸੇ ਨੂੰ ਕਿਸੇ ਕਿਸਮ ਦੀ ਜਿਹੜੀ ਹੈ ਸਕਿਨ ਐਲਰਜੀ ਆ, ਕਿਸੇ ਵੀ ਤਰ੍ਹਾਂ ਦੀ ਹੁੰਦੀ ਆ ਕਿਸੇ ਨੂੰ ਸਕਿਨ ਐਲਰਜੀ, ਅਤੇ ਉਹਦੇ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਜਿਹੜਾ ਆਂਵਲਾ। ਅਤੇ ਤੁਹਾਡੇ ਵਾਲਾਂ ਵਾਸਤੇ ਤਾਂ ਬਹੁਤ ਜ਼ਿਆਦਾ ਆ ਵਧੀਆ। ਜੇ ਮੰਨ ਲਓ ਕਿ ਵਾਲ ਕਿਸੇ ਦੇ ਟੁੱਟਦੇ ਆ ਜਾਂ ਜਦੋਂ ਆਪਾਂ ਵਾਲ ਨੂੰ ਵਾਹੁੰਦੇ ਹਾਂ ਤਾਂ ਬਹੁਤ ਜ਼ਿਆਦਾ ਵਾਲ ਜਿਹੜੇ ਉਹ ਝੜ ਜਾਂਦੇ ਆ, ਇਹ ਤਾਂ ਤੁਹਾਡੇ ਦੋ ਤਿੰਨ ਦਿਨ ਵਿੱਚ ਵੀ ਜਿਹੜਾ ਇਹ ਸਹੀ ਹੋ ਜਾਏਗਾ ਕਿ ਵਾਲ ਜਿਹੜੇ ਉਹ ਤੁਹਾਡੇ ਬਿਲਕੁਲ ਜਿਹੜੇ ਉਹ ਨਹੀਂ ਝੜਨਗੇ। ਬਹੁਤ ਵਧੀਆ ਜਿਹੜੇ ਆ ਮਤਲਬ ਕਿ ਤੁਹਾਡੀ ਹੇਅਰ ਗਰੋਥ ਜਿਹੜੀ ਉਹ ਵਧੀਆ ਹੋਵੇਗੀ ਅਤੇ ਇਹ ਅੱਖਾਂ ਵਾਸਤੇ ਵੀ ਬਹੁਤ ਵਧੀਆ ਹੈ, ਠੀਕ ਹੈ। ਅਤੇ ਇਹਦੇ ਬੈਨੀਫਿਟ ਬਹੁਤ ਜ਼ਿਆਦਾ ਨੇ ਅਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਸ ਨੂੰ ਖਾਣਾ ਜਿਹੜਾ ਸਟਾਰਟ ਕਰ ਦਿਓ ਔਰ weight loss ਵਾਸਤੇ ਵੀ ਬਹੁਤ ਵਧੀਆ ਆ। ਅਤੇ ਤੁਸੀਂ ਇਹਦੀ ਹੈ ਨਾ ਚਟਨੀ ਵਗੈਰਾ ਵੀ ਬਣਾ ਸਕਦੇ ਜੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਕੋਈ ਟੇਸਟ ਤੇ ਹੁੰਦਾ ਨਹੀਂ, ਜ਼ਿਆਦਾ ਖੱਟਾ ਨਹੀਂ ਹੁੰਦਾ, ਖਾਣ ਵਿੱਚ ਜ਼ਿਆਦਾ ਖਟਾਸ ਜਿਹੀ ਤੇ ਨਹੀਂ ਹੁੰਦੀ। ਜਦ ਤੱਕ ਹੈ ਨਾ ਮੈਂ ਜੂਸ ਬਣਾਉਂਦੀ ਹਾਂ, ਬਟ ਮੈਂ ਜੂਸ ਨੂੰ ਜਿਹੜਾ ਉਹ ਛਾਣਦੀ ਨਹੀਂ ਆ, ਪਲਸ ਮੋਡ 'ਤੇ ਕਰਕੇ ਜਿਹੜਾ ਇਹਨੂੰ ਮਤਲਬ ਕਿ ਬਣਾ ਲੈਣੀ। ਜੇ ਕੋਈ ਪੀਸ ਮੂੰਹ ਦੇ ਵਿੱਚ ਆ ਵੀ ਜਾਏ ਤਾਂ ਬਹੁਤ ਜ਼ਿਆਦਾ ਖੱਟਾ ਜਿਹੜਾ ਜਿਹੜਾ ਟੇਸਟ ਜਿੱਦਾਂ ਤੁਸੀਂ ਨਿੰਬੂ ਵਗੈਰਾ ਦਾ ਲਾ ਲਓ, ਉੱਦਾਂ ਜਿਹੜਾ ਉਹ ਖਟਾਸ ਜਿਹੜੀ ਇਹਦੇ ਵਿੱਚ ਇੰਨੀ ਜ਼ਿਆਦਾ ਖਟਾਸ ਨਹੀਂ ਹੁੰਦੀ, ਬਟ ਇਹ ਹੈ ਬਹੁਤ ਵਧੀਆ ਆ, ਬੈਨੀਫਿਟ ਹੈ। ਅਤੇ ਇੱਕ ਤੇ ਮੈਂ ਅਚਾਰ ਬਣਾਉਣਾ ਆ ਤੇ ਸੈਕਿੰਡ ਵਨ ਮੈਂ ਇਹਦਾ ਬਣਾਉਂਗੀ ਅੱਜ ਇੱਕ ਮਤਲਬ ਕਿ ਸਵੀਟ। ਜੇ ਮੰਨ ਲਓ ਕਿਸੇ ਦਾ ਮਿੱਠਾ ਖਾਣ ਨੂੰ, ਅਚਾਰ ਨਾਲ ਤੇ ਆਪਾਂ ਰੋਟੀ ਖਾ ਸਕਦੇ, ਤੇ ਰੋਟੀ ਖਾ ਕੇ ਬਾਅਦ ਵਿੱਚ ਮਿੱਠਾ ਖਾਣ ਨੂੰ ਮਨ ਕਰਦਾ ਆ ਤੇ ਉਹ ਤੁਸੀਂ ਖਾ ਸਕਦੇ ਜੀ। ਬਾਕੀ ਕਈ ਵਾਰੀ ਕਈ ਲੋਕ ਕਹਿੰਦੇ ਆ ਕਿ ਨਾ ਮਿੱਠਾ ਖਾਣ ਨਾਲ ਜਿਹੜਾ weight ਵੱਧਦਾ ਆ, ਬਟ ਮੇਰਾ ਐਕਸਪੀਰੀਅੰਸ ਜਿਹੜਾ ਆ, ਕਿਉਂਕਿ ਹੈ ਨਾ ਕਹਿੰਦੇ ਕਿ ਐਕਸਪੀਰੀਅੰਸ ਕੰਮ ਕਰਦਾ ਆ, ਕਿਉਂਕਿ ਡਿਗਰੀਆਂ ਜਿਹੜੀਆਂ ਉਹ ਕੰਮ ਨਹੀਂ ਕਰਦੀਆਂ, ਭਾਵੇਂ ਜਿੰਨੀਆਂ ਮਰਜ਼ੀ ਆਪਾਂ ਕਿਸੇ ਵੀ ਡਿਗਰੀਆਂ ਲਈਆਂ ਹੋਣ, ਬਟ ਸਾਰੇ ਜਿਹੜੇ ਜੋਬ 'ਤੇ ਲੱਗੇ ਐਕਸਪੀਰੀਅੰਸ ਪੁੱਛਦੇ ਆ। ਅਤੇ ਕੀ ਮਤਲਬ ਕਿ ਮਿੱਠਾ ਖਾਣਾ ਮਤਲਬ ਕਿ ਉਹਨਾਂ ਵਾਸਤੇ ਮਾੜਾ ਆ ਜਿਹੜੇ ਸਾਰਾ ਦਿਨ ਬੈਠੇ ਰਹਿੰਦੇ ਆ, ਅਤੇ ਜੇ ਕੋਈ ਸੈਰ ਵਗੈਰਾ ਕਰਦਾ ਆ ਤਾਂ ਉਹਦਾ ਮਿੱਠਾ ਜਿਹੜਾ ਉਹ ਪਚ ਜਾਂਦਾ ਆ। ਜੇ ਕੋਈ ਕਿੱਲੋ ਦੋ ਕਿਲੋਮੀਟਰ ਜਿਹੜੀ ਆ ਡੇਲੀ ਜਿਹੜੀ ਹੈ ਸੈਰ ਕਰਦਾ ਆ, ਅਤੇ ਜੋ ਮਿੱਠਾ ਇੱਕ ਅੱਧਾ ਚਮਚਾ ਡੇਲੀ ਖਾ ਵੀ ਲਏਗਾ ਤਾਂ ਕੋਈ ਨਹੀਂ, ਉਹਦਾ ਪਚ ਜਾਣਾ ਆ, ਬਟ ਸੈਰ ਨਾਲ ਹੀ ਪਚਣਾ ਆ। ਠੀਕ ਹੈ ਜੀ। ਅਤੇ ਹੁਣ ਅਸੀਂ ਜਿਹੜੀ ਇਹ ਵਾਲੀ ਰੈਸਪੀ ਜਿਹੜੀ ਆ ਬਣਾਵਾਂਗੇ, ਉਹਨੂੰ ਮੈਂ ਇਹਨੂੰ ਮੈਂ ਕੱਦੂਕਸ਼ ਕਰਾਂਗੀ। ਉਹਦੇ 'ਚ ਮੈਂ ਕੱਦੂਕਸ਼ ਜਿਹੜਾ ਨਹੀਂ ਕੀਤਾ ਅਚਾਰ ਪਾਉਣ ਲੱਗਿਆ, ਬਟ ਇਹਨੂੰ ਮੈਂ ਕੱਦੂਕਸ਼ ਕਰਾਂਗੀ ਅਤੇ ਫਿਰ ਬਣਾਵਾਂਗੀ। ਅਤੇ ਬਹੁਤ ਹੀ ਵਧੀਆ ਜਿਹੜੀ ਹੈ ਇਹ ਵਾਲੀਆਂ ਪਿੰਨੀਆਂ ਜੇ ਕਿਸੇ ਨੇ ਪਹਿਲਾਂ ਖਾਧੀਆਂ ਹੋਣ ਤਾਂ ਤੁਸੀਂ ਜ਼ਰੂਰ ਦੱਸਿਓ, ਬਟ ਹੋਣੀਆਂ ਬਹੁਤ ਟੇਸਟ ਆ। ਹਾਂਜੀ, ਤੇ ਔਲੇ ਨੂੰ ਮੈਂ ਕਰ ਲਿਆ ਸੀ ਸਾਰੇ ਨੂੰ ਗ੍ਰੇਟ, ਤੇ ਹੁਣ ਮੈਂ ਇਹਨੂੰ, ਹਾਂਜੀ, ਤੇ ਅੱਜ ਬਣਾਉਣ ਲੱਗੀ ਹਾਂ ਜੀ ਮੈਂ, ਹਾਂਜੀ, ਤੇ ਅੱਜ ਮੈਂ ਬਣਾਉਣ ਲੱਗੀ ਹਾਂ ਜੀ ਔਲਿਆਂ ਦਾ ਅਚਾਰ, ਉਹ ਵੀ ਕੱਚਿਆਂ ਦਾ। ਤੁਸੀਂ ਕਈ ਮਤਲਬ ਕਿ ਜ਼ਿਆਦਾਤਰ ਦੇਖਿਆ ਹੋਏਗਾ ਕਿ ਔਲੇ ਉਬਾਲ ਕੇ ਅਚਾਰ ਵਗੈਰਾ ਜਿਹੜਾ ਉਹ ਬਣਾਇਆ ਜਾਂਦਾ, ਬਟ ਮੈਂ ਅੱਜ ਕੱਚਿਆਂ ਦਾ ਬਣਾਉਂਗੀ। ਕੋਈ ਇਹਨੂੰ ਆਪਾਂ ਭਾਫ ਦੇਣੀ, ਕੋਈ ਕੁਛ ਨਹੀਂ ਕਰਨਾ। ਤੇ ਇਹਨੂੰ ਮੈਂ ਇਸ ਤਰੀਕੇ ਨਾਲ ਛੋਟੇ ਛੋਟੇ, ਬਿਲਕੁਲ ਛੋਟੇ ਛੋਟੇ ਟੁਕੜਿਆਂ 'ਚ ਕੱਟ ਲੈਣਾ, ਲਾਈਕ ਇੱਦਾਂ ਕਿ ਜਿੱਦਾਂ ਮੰਨ ਲਓ ਤੁਸੀਂ ਇਹਨੂੰ ਕੱਦੂਕਸ਼ ਕੀਤਾ ਹੋਏ, ਬਟ ਕੱਦੂਕਸ਼ ਨਹੀਂ ਆਪਾਂ ਕਰਨਾ, ਕੱਦੂਕਸ਼ ਕੀਤਿਆਂ ਤੇ ਜੂਸ ਜ਼ਿਆਦਾ ਨਿਕਲੇਗਾ, ਤੇ ਫਿਰ ਥੋੜ੍ਹਾ ਜਿਹਾ ਆਪਾਂ ਇਹਨੂੰ ਸੁਕਾਉਣਾ ਆ। ਬਟ ਮੈਂ ਇਹਨੂੰ ਜਿਹੜੀ ਹੈ ਧੁੱਪ 'ਚ ਨਹੀਂ ਸੁਕਾ ਰਹੀ, ਕਿਉਂਕਿ ਮੈਂ ਬਣਾਉਣੀ ਹੈ ਵੀਡੀਓ, ਇਹ ਕਰਕੇ ਇਹਨੂੰ ਮੈਂ ਧੁੱਪ 'ਚ ਨਹੀਂ ਸੁਕਾ ਰਹੀ। ਮੈਂ ਇਹਨੂੰ ਏਅਰ ਫਰਾਇਰ 'ਚ ਸੁਕਾ ਸੁਕਾਵਾਂਗੀ, ਅਤੇ ਤੁਸੀਂ ਚਾਹੋ ਤਾਂ ਇਹਨੂੰ ਧੁੱਪ 'ਚ ਇੱਕ ਦੋ ਤਿੰਨ ਘੰਟੇ ਦੀ ਧੁੱਪ ਜਿਹੜੀ ਹੈ ਲਵਾ ਲਿਓ। ਥੋੜ੍ਹੀ ਜਿਹਾ ਸੁਕਾਉਣਾ ਹੈ, ਬਹੁਤ ਜ਼ਿਆਦਾ ਨਹੀਂ ਇਹਨੂੰ ਆਪਾਂ ਡਰਾਈ ਕਰਨਾ, ਥੋੜ੍ਹਾ ਜਿਹਾ ਹੀ ਸੁਕਾਉਣਾ ਹੈ, ਥੋੜ੍ਹਾ ਜਿਹਾ ਸੁਕਾਉਣਾ ਇਹਨੂੰ, ਅਤੇ ਜ਼ਿਆਦਾ ਇਹਨੂੰ ਡਰਾਈ ਜਿਹੜਾ ਉਹ ਨਹੀਂ ਕਰਨਾ। ਅਤੇ ਇਸ ਤਰੀਕੇ ਨਾਲ ਤੁਸੀਂ ਛੋਟੇ ਛੋਟੇ ਟੁਕੜੇ ਟੁਕੜਿਆਂ ਦੇ ਵਿੱਚ ਇਹਨੂੰ ਜਿਹੜਾ ਉਹ ਕੱਟ ਲੈਣਾ ਹੈ।
ਮਤਲਬ ਕਿ ਜਿ- ਜਿੰਨਾ ਕੋ ਔਲੇ ਵਗੈਰਾ ਦਾ ਜੂਸ ਜਿਹੜਾ ਉਹ ਡੇਲੀ ਨਹੀਂ ਪੀਤਾ ਜਾਂਦਾ, ਤਾਂ ਉਹ ਇਸ ਤਰੀਕੇ ਨਾਲ ਅਚਾਰ ਬਣਾ ਕੇ ਰੱਖ ਸਕਦੇ ਨੇ। ਤੇ ਇਹ ਅਚਾਰ ਤੁਹਾਡਾ ਬਾਕੀ ਅਚਾਰ ਜਿਹੜਾ ਆਪਣੇ ਤੇ ਡਿਪੈਂਡ ਕਰਦਾ। ਕਈ ਵਾਰੀ ਕਹਿੰਦੇ ਕਿ ਅਚਾਰ ਜਿਹੜਾ ਉਹ ਖਰਾਬ ਹੋ ਜਾਂਦਾ, ਡਿਪੈਂਡ ਆਪਣੇ ਤੇ ਕਰਦਾ ਕਿ ਅਸੀਂ ਉਹਦੀ ਕੇਅਰ ਕਿੰਨੀ ਕੁ ਕਰਦੇ ਹਾਂ ਅਚਾਰ ਦੀ, ਉਹਦੇ ਵਿੱਚ ਮਸਾਲੇ ਵਗੈਰਾ ਜਿਹੜਾ ਉਹ ਕਿੱਦਾਂ ਦੇ ਪਾਉਂਦੇ ਆ, ਉਹਦੇ ਤੇ ਡਿਪੈਂਡ ਕਰਦਾ ਆ। ਤੇ ਬਾਕੀ ਦੋ ਤਿੰਨ ਮਹੀਨੇ ਆਰਾਮ ਨਾਲ ਜਿਹੜਾ ਇਹ ਅਚਾਰ ਜਿਹੜਾ ਉਹ ਚੱਲ ਜਾਂਦਾ ਆ, ਵਧੀਆ ਆ। ਬਾਕੀ ਜਿਹੜੇ ਔਲੇ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਹਾਂਜੀ, ਤੇ ਔਲੇ ਜਿਹੜੇ ਆ, ਹਾਂਜੀ, ਤੇ ਔਲੇ ਸਾਰੇ ਮੈਂ ਜਿਹੜੇ ਆ ਇਸ ਤਰੀਕੇ ਨਾਲ ਕਰ ਲਏ ਨੇ। ਤੇ ਹੁਣ ਆਪਾਂ ਇੱਕ ਪੇਪਰ ਤੇ ਪਾ ਕੇ ਇਹਨੂੰ ਤੇ ਇਹਨੂੰ ਆਪਾਂ ਏਅਰ ਫਰਾਇਰ 'ਚ, ਜੇ ਤੁਹਾਡੇ ਤੋਂ ਹੋਵੇ ਏਅਰ ਫਰਾਇਰ, ਫਿਰ ਤੁਸੀਂ ਪੰਦਰਾਂ ਵੀਹ ਮਿੰਟ ਜਿਹੜਾ ਇਹਦੇ ਵਿੱਚ ਰੱਖ ਸਕਦੇ। ਤੇ ਹੁਣ ਮੈਂ ਇਹਨੂੰ ਕੜਾਹੀ ਦੇ ਵਿੱਚ ਜਿਹੜੀ ਆ ਪਕਾਵਾਂਗੀ। ਤੇ ਕੜਾਹੀ 'ਚ ਵੀ ਪਕਾਉਣ ਦੀ ਮਤਲਬ ਇਹ ਆ ਕਿ ਕੜਾਹੀ ਤੁਸੀਂ ਕੋਈ ਲੋਹੇ ਦੀ ਨਹੀਂ ਲੈਣੀ, ਕੋਈ ਐਲੂਮੀਨੀਅਮ ਨਹੀਂ ਲੈਣਾ, ਕੋਈ ਸਿਲਵਰ ਨਹੀਂ ਲੈਣਾ, ਸਟੀਲ ਦੀ ਲੈਣੀ ਆ ਕੜਾਹੀ। ਜੋ ਵੀ ਤੁਹਾਡੇ ਕੋਲ ਸਟੀਲ ਦਾ ਭਾਂਡਾ ਹੋਏ, ਉਹ ਤੁਸੀਂ ਲੈਣਾ ਆ। ਤੇ ਇਹਦੇ ਵਿੱਚ ਆਪਾਂ ਸਾਰਾ ਜਿਹੜਾ ਕੱਦੂਕਸ਼ ਕੀਤਾ ਹੋਇਆ ਆਂਵਲਾ ਆ, ਉਹ ਪਾ ਦੇਣਾ ਹੈ। ਤੇ ਇਹਨੂੰ ਆਪਾਂ ਹੌਲੀ ਹੌਲੀ ਪਕਾਵਾਂਗੇ, ਇੱਕਦਮ ਫਾਸਟ ਅੱਗ ਕਰਕੇ, ਮਤਲਬ ਕਿ ਗੈਸ ਦੀ ਫਲੇਮ ਜ਼ਿਆਦਾ ਕਰਕੇ ਸਾੜਨਾ ਨਹੀਂ ਹੈਗਾ ਤੇ ਇਹਦੀ ਫਲੇਮ ਜਿਹੜੀ ਬਿਲਕੁਲ ਲੋ ਰੱਖਣੀ ਆ। ਜਦੋਂ ਤੁਸੀਂ ਇਹਨੂੰ ਪਕਾਉਣਾ ਆ ਤੇ ਮੀਡੀਅਮ ਰੱਖ ਕੇ ਤੇ ਇਹਨੂੰ ਹੌਲੀ ਹੌਲੀ ਤੁਸੀਂ ਪਕਾਉਂਦੇ ਰਹਿਣਾ ਹੈ। ਥੋੜ੍ਹੀ ਦੇਰ ਤੁਸੀਂ ਹੋ ਸਕਦਾ ਕਿ ਇਹਨੂੰ ਇੱਦਾਂ ਕਵਰ ਕਰਕੇ ਰੱਖ ਦਿਓ ਕਿ ਇਹਦੀ ਆਪਣੀ ਸਟੀਮ ਦੇ ਵਿੱਚ ਇਹਦਾ ਥੋੜ੍ਹਾ ਜਿਹਾ ਜਿਹੜਾ ਆ ਸੌਫਟ ਹੋ ਜਾਏ ਆਂਵਲਾ। ਤੇ ਦੂਸਰਾ ਇੱਥੇ ਆਪਾਂ ਗ੍ਰੇਟ ਕਰ ਲਿਆ ਜੀ ਥੋੜ੍ਹੀ ਜਿਹੀ ਠੂਠੀ, ਉਹਨੂੰ ਗ੍ਰੇਟ ਕਰ ਲਈਏ। ਉਹ ਆਪਾਂ ਦੇ ਆਮਲਾ ਜਿਹੜਾ ਆਪਾਂ ਬਣਾ ਰਹੇ ਹਾਂ, ਕਨਫਿਊਜ਼ ਨਾ ਹੋ ਜਾਓ, ਕਿਉਂਕਿ ਜਿਹੜਾ ਆਪਾਂ ਬਣਾ ਰਹੇ ਹਾਂ ਮਿੱਠਾ ਆਮਲਾ, ਉਹਦੇ ਵਿੱਚ ਆਪਾਂ ਗ੍ਰੇਟ ਕੀਤੀ ਜਿਹੜੀ ਆ ਠੂਠੀ ਪਾਵਾਂਗੇ, ਬਟ ਫਿਲਹਾਲ ਨਹੀਂ। ਇਹਨੂੰ ਆਪਾਂ ਗ੍ਰੇਟ ਕਰ ਲਿਆ ਤੇ ਗ੍ਰੇਟ ਕਰਨ ਤੋਂ ਬਾਅਦ ਆਪਾਂ ਇੱਕ ਗ੍ਰਾਈਂਡਰ ਦੇ ਵਿੱਚ ਇਹਨੂੰ ਪਾਊਡਰ ਬਣਾ ਲਾਂਗੇ, ਠੀਕ ਹੈ। ਇਹਨੂੰ ਆਪਾਂ ਇਹਦੇ ਵਿੱਚ ਪਾਊਡਰ ਬਣਾ ਲਾਂਗੇ। ਫਰਾਇਰ ਦੇ ਵਿੱਚ ਆਮਲੇ ਕੀਤੇ ਸੀ ਡਰਾਈ, ਬਿਲਕੁਲ ਵਧੀਆ ਤਰੀਕੇ ਨਾਲ ਹੋ ਗਏ ਡਰਾਈ, ਜ਼ਿਆਦਾ ਸੌਫਟ ਨਹੀਂ ਹੋਏ ਤੇ ਨਾ ਹੀ ਕੋਈ ਬਹੁਤ ਜ਼ਿਆਦਾ ਮਤਲਬ ਕਿ ਬਹੁਤ ਜ਼ਿਆਦਾ ਸੁੱਕੇ, ਜਿੱਦਾਂ ਬਹੁਤ ਜ਼ਿਆਦਾ ਸੁਕਾਣੇ ਨਹੀਂ ਹੈਗੇ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਰੱਖਣਾ ਹੈ, ਦੇਖੋ, ਠੀਕ ਹੈ।
ਬਹੁਤ ਜ਼ਿਆਦਾ ਇਹਨਾਂ ਨੂੰ ਸੁਕਾਉਣਾ ਨਹੀਂ ਹੈਗਾ ਤਾਂ ਕਿ ਇਹਦਾ ਕਲਰ ਚੇਂਜ ਨਹੀਂ ਕਰਨਾ ਤੁਸੀਂ। ਤੇ ਇਹਦੇ ਵਿੱਚ ਹੁਣ ਆਪਾਂ ਕਿਹੜੇ ਕਿਹੜੇ ਮਸਾਲੇ ਪਾਉਣੇ ਉਹ ਤੁਹਾਨੂੰ ਦੱਸਦੇ ਹਾਂ ਜੀ। ਤੇ ਇੱਥੇ ਮੈਂ ਲੈ ਲਿਆ ਜੀ ਤੇਲ, ਇਹਨੂੰ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਕਰ ਲਿਆ ਜੀ ਗਰਮ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜ੍ਹੀ ਜਿਹੀ ਦੇਗੀ ਮਿਰਚ, ਠੀਕ ਹੈ, ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਹਲਦੀ ਜ਼ਿਆਦਾ ਨਹੀਂ ਪਾਣੀ ਕਿ ਇਹਦਾ ਇੱਕਦਮ ਕਲਰ ਜਿਹੜਾ ਤੁਸੀਂ ਉਹ ਚੇਂਜ ਕਰ ਦਿਓ। ਤੇਲ ਨੂੰ ਆਪਾਂ ਇਹਦੇ ਵਿੱਚ ਫਿਰ ਐਡ ਜਿਹੜਾ ਉਹ ਕਰ ਦਾਂਗੇ। ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ, ਤੁਸੀਂ ਪਾਉਣੀਆਂ ਹੋਏ ਪਾ ਸਕਦੇ, ਨਹੀਂ ਪਾਉਣੀਆਂ ਹੋਏ ਤੇ ਨਹੀਂ ਪਾ ਸਕਦੇ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਲੌਂਜੀ। ਅਜਵਾਇਣ, ਤੇ ਨਮਕ ਪਾਵਾਂਗੇ। ਹਿੰਗ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਆਮਚੂਰ ਪਾਊਡਰ। ਬਾਕੀ ਆ ਜਿਹੜਾ ਮਸਾਲਾ ਜਿਹੜਾ ਉਹ ਕੁੱਟਿਆ ਸੀ ਉਹ ਪਾ ਦਾਂਗੇ, ਠੀਕ ਹੈ ਜੀ। ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ। ਅਚਾਰ ਹੋ ਗਿਆ ਜੀ ਸਾਡਾ ਬਣ ਕੇ ਰੈਡੀ। ਤੇ ਅਚਾਰ ਹੋ ਗਿਆ ਜੀ ਸਾਡਾ ਬਣ ਕੇ ਰੈਡੀ। ਤੇ ਤੁਸੀਂ ਇਹਨੂੰ ਆਪਾਂ ਹੁਣ ਕਿਸੇ ਵੀ ਜਾਰ 'ਚ ਹੈ ਨਾ, ਕੱਚ ਦੇ ਜਾਰ 'ਚ ਪਾ ਕੇ ਧੁੱਪੇ ਰੱਖਾਂਗੇ ਕੋਈ ਚਾਰ ਪੰਜ ਦਿਨ, ਠੀਕ ਹੈ। ਚਾਰ ਪੰਜ ਦਿਨ ਧੁੱਪੇ ਰੱਖਣ ਤੋਂ ਬਾਅਦ ਵਿੱਚ ਆਪਾਂ ਥੋੜ੍ਹੀ ਜਿਹੀ ਖੰਡ ਪਾਵਾਂਗੇ ਇਹਦੇ ਵਿੱਚ, ਥੋੜ੍ਹੀ ਜਿਹੀ ਚਮਚਾ ਕੁ, ਜ਼ਿਆਦਾ ਖੰਡ ਆਪਾਂ ਨਹੀਂ ਪਾਣੀ। ਤੇ ਫਿਰ ਤੁਸੀਂ ਇਸ ਅਚਾਰ ਨੂੰ ਜਿੰਨੇ ਦਿਨ ਮਰਜ਼ੀ ਰੱਖ ਕੇ ਖਾਓ, ਬਹੁਤ ਵਧੀਆ ਤੇ ਬਹੁਤ ਟੇਸਟੀ। ਪਲੱਸ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਇਹ ਵਾਲੀ ਪਹਿਲਾਂ ਰੈਸਪੀ ਇਹ ਵਾਲੀ ਅਚਾਰ ਦੀ ਦੇਖੀ ਹੈ ਕਿ ਨਹੀਂ ਦੇਖੀ। ਬਟ ਮੈਨੂੰ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਹੈ, ਨਹੀਂ ਦੇਖੀ ਹੋਊਗੀ। ਬਟ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਟਰਾਈ ਜ਼ਰੂਰ ਕਰਿਓ ਤੇ ਇਸ ਅਚਾਰ ਨੂੰ ਤੁਸੀਂ ਹੁਣ ਵੀ ਖਾ ਸਕਦੇ ਜੀ। ਇੱਧਰ ਆਂਵਲਾ ਹੋ ਗਿਆ ਜੀ ਸਾਡਾ ਪੱਕ ਕੇ ਰੈਡੀ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਡਰਾਈ ਫਰੂਟ ਤੇ ਕੋਕੋਨਟ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਬਾਕੀ ਜੇ ਅਚਾਰ 'ਚ ਨਮਕ ਵਧੀਆ ਪਿਆ ਹੋਏ ਨਾ, ਮਤਲਬ ਕਿ ਘੱਟ ਨਹੀਂ ਪਾਉਣਾ, ਜ਼ਿਆਦਾ ਥੋੜ੍ਹਾ ਜਿਹਾ ਪੈ ਜਾਏ ਤੇ ਕੋਈ ਗੱਲ ਨਹੀਂ, ਕਿਉਂਕਿ ਆਪਾਂ ਅਚਾਰ ਜ਼ਿਆਦਾਤਰ ਇਸੇ ਕਰਕੇ ਖਾਂਦੇ ਹਾਂ ਕਿ ਦਾਲ ਸਬਜ਼ੀ 'ਚ ਨਮਕ ਘੱਟ ਹੋਵੇ ਫਿਰ ਖਾਂਦੇ ਹਾਂ, ਤੇ ਫਿਰ ਅਚਾਰ ਕਿਤੇ ਨਹੀਂ ਖਰਾਬ ਹੁੰਦਾ। ਪਲੱਸ ਤੁਸੀਂ ਇਹਨੂੰ ਰੱਖ ਕੇ ਤੇ ਸ਼ੇਕ ਜ਼ਰੂਰ ਕਰਦੇ ਰਹੋ ਡੇਲੀ ਇੱਕ ਵਾਰ, ਤੇ ਅਚਾਰ ਕੋਈ ਵੀ ਚਾਂਸ ਨਹੀਂ ਹੈਗਾ ਕਿ ਖਰਾਬ ਹੋ ਜਾਏ। ਹਾਂਜੀ, ਤੇ ਇਹ ਵੀ ਪ੍ਰੋਪਰ ਜਿਹੜਾ ਉਹ ਠੰਡਾ ਹੋ ਚੁੱਕਾ ਹੈ, ਬਹੁਤ ਸੋਹਣਾ। ਕਿ ਇਹਦਾ ਕਲਰ ਤੇ ਨਾ ਜਾਇਓ, ਕਲਰ ਇਹਦਾ ਤਾਂ ਚੇਂਜ ਹੈ ਕਿ ਅਸੀਂ ਇਹਦੇ ਵਿੱਚ ਪਾਇਆ ਜੀ ਗੁੜ, ਤੇ ਤੁਸੀਂ ਇਹਦੇ ਵਿੱਚ ਗੁੜ ਨਹੀਂ ਪਾਉਣਾ ਤੇ ਤੁਸੀਂ ਮਤਲਬ ਕਿ ਤੁਸੀਂ ਗੁੜ ਨਹੀਂ ਪਾਉਣਾ ਤੇ ਤੁਸੀਂ ਇਹਦੇ ਵਿੱਚ ਪਾ ਸਕਦੇ ਜੀ ਮਿਸ਼ਰੀ, ਮਿਸ਼ਰੀ ਪਾ ਲਿਓ, ਖੰਡ ਪਾ ਲਿਓ, ਠੀਕ ਹੈ। ਤੇ ਲੱਡੂ ਬਣਾ ਕੇ ਰੱਖ ਲਓ, ਜਿੰਨੇ ਦਿਨ ਮਰਜ਼ੀ ਖਾਓ, ਬਹੁਤ ਹੀ ਟੇਸਟ ਹੋਣਗੇ। ਸਮੈਲ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ ਤੇ ਟੇਸਟ ਵੀ ਬਹੁਤ ਵਧੀਆ, ਠੀਕ ਹੈ। ਤੇ ਟਰਾਈ ਜ਼ਰੂਰ ਕਰਿਓ। ਹਾਂਜੀ, ਤੇ ਸਾਡੇ ਇਮਿਊਨਿਟੀ ਬੂਸਟਰ ਜਿਹੜੇ ਆ, ਐਨਰਜੀ ਬੂਸਟਰ ਸਾਡੇ ਹੋ ਗਏ ਨੇ ਜੀ ਤਿਆਰ, ਤੇ ਬਹੁਤ ਹੀ ਜ਼ਿਆਦਾ ਟੇਸਟ ਵਾਈਜ਼ ਤੇ ਹੈਲਥ ਵਾਈਜ਼ ਸੁਪਰ ਫੂਡ ਹੈ ਜੀ।